ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਹਾਜ਼ਰੀਨ ਦੋਸਤੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮਾਲਵਾ ਪੰਜਾਬੀ ਸਾਹਿਤ ਸਭਾ ਰਾਮਪੁਰਾ ਫੂਲ ਦਾ, ਜਿਨ੍ਹਾਂ ਨੇ ਅੱਜ ਪੰਜਾਬੀ ਸਾਹਿਤ ਦੀਆਂ ਪੰਜ ਉਹਨਾਂ ਕਲਮਾਂ ਨੂੰ ਸਨਮਾਨਿਤ ਕਰਨ ਦਾ ਹੌਸਲਾ ਕੀਤਾ। ਉਹ ਕਲਮਾਂ ਜਿਨ੍ਹਾਂ ਨੇ ਤਾ ਉਮਰ ਕਲਮ ਦੇ ਨਾਲ ਆਪਣਾ ਸੰਬੰਧ ਜੋੜੀ ਰੱਖਿਆ, ਪੰਜਾਬੀ ਸਾਹਿਤ ਦੇ ਵਿੱਚ ਵਿਸ਼ੇਸ਼ ਆਪਣਾ ਨਾਮ ਬਣਾਇਆ, ਜਿਨ੍ਹਾਂ ਦੇ ਵਿੱਚ ਡਾਕਟਰ ਬਲਦੇਵ ਸਿੰਘ ਮੱਧੜ, ਜੋ ਅਨੁਵਾਦਕ ਵੀ ਨੇ, ਆਲੋਚਕ ਵੀ ਨੇ ਤੇ ਕਵੀ ਵੀ ਨੇ ਤੇ ਗਜ਼ਲਗੋ ਵੀ ਨੇ। ਜੋਗਿੰਦਰ ਸਿੰਘ ਨਿਰਾਲਾ ਜੀ, ਮੇਰੇ ਵੱਡੇ ਵੀਰ, ਜਿਹੜੇ ਮੰਨੇ ਹੋਏ ਕਹਾਣੀਕਾਰ ਨੇ ਤੇ ਪ੍ਰਸਿੱਧ ਆਲੋਚਕ ਨੇ, ਮਾਰਕਸਵਾਦੀ ਦ੍ਰਿਸ਼ਟੀਕੋਣ ਤੋਂ ਕਿਤਾਬ ਦੀ ਆਲੋਚਨਾ ਕਰਦੇ ਨੇ, ਹਰ ਰਚਨਾ ਨੂੰ ਉਸ ਐਂਗਲ ਤੋਂ ਵਾਚਦੇ ਨੇ। ਡਾਕਟਰ ਭਗਵੰਤ ਸਿੰਘ, ਜੋ ਭਾਸ਼ਾ ਵਿਭਾਗ ਪੰਜਾਬ ਤੋਂ ਸਾਬਕਾ ਮੁੱਖ ਖੋਜ ਅਫਸਰ ਦੇ ਰੂਪ ਵਿੱਚ ਸੇਵਾ ਮੁਕਤ ਹੋਏ ਸੀ, ਉਹ ਮੁੱਖ ਸੰਪਾਦਕ ਨੇ ਆਪਣਾ ਇੰਟਰਨੈਸ਼ਨਲ ਜਾਗੋ ਦੇ ਤੇ ਈ ਮਿਸ਼ਨ ਪੰਜਾਬੀ ਦੇ ਬੁਲਾਰੇ ਵੀ ਨੇ। ਦਰਸ਼ਨ ਸਿੰਘ ਆਸ਼ਟ ਜੀ, ਜੋ ਬੱਚਿਆਂ ਦੇ ਵਿਸ਼ੇਸ਼ ਤੌਰ ਤੇ ਲੇਖਕ ਨੇ ਤੇ ਉਰਦੂ ਦੇ ਵਿਦਵਾਨ ਨੇ, ਜੋ ਪੰਜਾਬੀ ਦੀਆਂ ਰਚਨਾ ਉਰਦੂ ਵਿੱਚ ਤੇ ਉਰਦੂ ਦੀਆਂ ਰਚਨਾ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਪਾਠਕਾਂ ਤੱਕ ਪਹੁੰਚਦੇ ਕਰਦੇ ਨੇ। ਡਾਕਟਰ ਗੁਰਚਰਨ ਕੌਰ ਕੋਚਰ ਜੀ, ਸਾਡੀ ਭੈਣ, ਜਿਹੜੀ ਨੈਸ਼ਨਲ ਅਵਾਰਡੀ ਹੈ ਤੇ ਵਧੀਆ ਗਜ਼ਲਗੋ ਤੇ ਕਵਿੱਤਰੀ ਵੀ ਹੈ, ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ। ਤੇ ਇਹਨਾਂ ਸਾਰੇ ਅੱਜ ਦੇ ਸਨਮਾਨਿਤ ਵਿਦਵਾਨਾਂ ਨੂੰ ਮੈਂ ਆਪਣੇ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਇਹ ਸਭਾ ਜਿਸ ਤਰ੍ਹਾਂ ਅੱਜ ਇਹਨਾਂ ਨੇ ਇਸ ਤਰ੍ਹਾਂ ਦੇ ਬਗੈਰ ਕਿਸੇ ਵਾਦ ਵਿਵਾਦ ਵਾਲੇ ਵਿਦਵਾਨ ਚੁਣੇ ਨੇ ਸਨਮਾਨ ਕਰਨ ਲਈ, ਇਸ ਪਰੰਪਰਾ ਨੂੰ ਐਵੇਂ ਜਿਵੇਂ ਜਾਰੀ ਰੱਖਣਗੇ। ਤੇ ਹੁਣ ਮੈਂ ਤੁਹਾਡੇ ਨਾਲ ਇੱਕ ਗਜ਼ਲ ਦੇ ਚੰਦ ਸ਼ੇਰ ਸਾਂਝੇ ਕਰਦਾ, ਆਸ ਹੈ ਧਿਆਨ ਦਿਓਗੇ। ਗਜ਼ਲ ਦਾ ਮਤਲਾ ਹੈ ਜੀ: ਨਾ ਸੀ ਨਾ ਹੈ ਮਨਜ਼ੂਰ ਸਾਨੂੰ ਜਾਦੂਗਰੀ ਤੇਰੀ। ਨਾ ਸੀ ਨਾ ਹੈ ਮਨਜ਼ੂਰ ਸਾਨੂੰ ਜਾਦੂਗਰੀ ਤੇਰੀ, ਰਾਠਾਂ ਨੂੰ ਹੀ ਸਦਾ ਰਾਸ ਆਈ ਜਾਦੂਗਰੀ ਤੇਰੀ।
ਨਾ ਸੀ ਨਾ ਹੈ ਮਨਜ਼ੂਰ ਸਾਨੂੰ ਜਾਦੂਗਰੀ ਤੇਰੀ, ਰਾਠਾਂ ਨੂੰ ਹੀ ਸਦਾ ਰਾਸ ਆਈ ਜਾਦੂਗਰੀ ਤੇਰੀ। ਅਗਲਾ ਸ਼ੇਰ ਦੇਖਣਾ ਜੀ। ਸਾਧਾਂ ਦੇ ਭੇਸ ਵਿੱਚ ਨੇ ਸਦਾ ਲੁਕੇ ਚੋਰ ਰਹਿੰਦੇ। ਸਾਧਾਂ ਦੇ ਭੇਸ ਵਿੱਚ ਨੇ ਸਦਾ ਲੁਕੇ ਚੋਰ ਰਹਿੰਦੇ, ਹਰ ਪਾਸਿਓਂ ਪਰਖ ਲਈ ਸੱਜਣਾ ਸਾਦਗੀ ਤੇਰੀ। ਸਾਧਾਂ ਦੇ ਭੇਸ ਵਿੱਚ ਨੇ ਸਦਾ ਲੁਕੇ ਚੋਰ ਰਹਿੰਦੇ, ਹਰ ਪਾਸਿਓਂ ਪਰਖ ਲਈ ਹੈ ਸੱਜਣਾ ਸਾਦਗੀ ਤੇਰੀ। ਅਗਲਾ ਸ਼ੇਰ ਦੇਖਣਾ ਜੀ। ਉਂਝ ਲੋਕਾਂ ਸੰਗ ਖੜਦਾ ਏਂ, ਰਾਖੀ ਉੱਚਿਆਂ ਦੀ ਕਰਦਾ ਏਂ। ਉਂਝ ਲੋਕਾਂ ਸੰਗ ਖੜਦਾ ਏਂ, ਰਾਖੀ ਉੱਚਿਆਂ ਦੀ ਕਰਦਾ ਏਂ, ਚਿੱਟੇ ਦਿਨ ਫੜੀ ਗਈ ਹੈ ਇਹ ਬੇਦਸਤੂਰਗੀ ਤੇਰੀ। ਉਂਝ ਲੋਕਾਂ ਸੰਗ ਖੜਦਾ ਏਂ, ਰਾਖੀ ਉੱਚਿਆਂ ਦੀ ਕਰਦਾ ਏਂ, ਚਿੱਟੇ ਦਿਨ ਫੜੀ ਗਈ ਹੈ ਇਹ ਬੇਦਸਤੂਰਗੀ ਤੇਰੀ। ਅਗਲਾ ਸ਼ੇਰ ਦੇਖਣਾ ਜੀ, ਕਾਬਲੇ ਗੌਰ ਹੈ। ਚੁੱਪ ਰਹਿਣਾ, ਤਿਲਕ ਜਾਣਾ, ਝੁਕ ਜਾਣਾ ਸਾਡੀ ਆਦਤ ਨਹੀਂ। ਚੁੱਪ ਰਹਿਣਾ, ਤਿਲਕ ਜਾਣਾ, ਝੁਕ ਜਾਣਾ ਸਾਡੀ ਆਦਤ ਨਹੀਂ। ਜਰ ਸਕਦੇ ਹਾਂ ਅਸੀਂ ਹਰ ਕਿਸਮ ਦੀ ਨਾਰਾਜ਼ਗੀ ਤੇਰੀ। ਚੁੱਪ ਰਹਿਣਾ, ਤਿਲਕ ਜਾਣਾ, ਝੁਕ ਜਾਣਾ ਸਾਡੀ ਆਦਤ ਨਹੀਂ। ਜਰ ਸਕਦੇ ਹਾਂ ਅਸੀਂ ਹਰ ਕਿਸਮ ਦੀ ਨਾਰਾਜ਼ਗੀ ਤੇਰੀ। ਅਗਲਾ ਸ਼ੇਰ ਦੇਖਣਾ ਜੀ। ਅੱਗਾ ਪਰਦੇਸੀ ਹੋਇਆ, ਪਿੱਛਾ ਬਿਰਧ ਘਰਾਂ ਵਿੱਚ ਬੈਠਾ। ਅੱਗਾ ਪਰਦੇਸੀ ਹੋਇਆ ਹੈ, ਪਿੱਛਾ ਬਿਰਧ ਘਰਾਂ ਵਿੱਚ ਬੈਠਾ ਹੈ। ਦੱਸ ਅੱਜ ਕਿਸ ਭਾਅ ਵਿਕ ਰਹੀ ਹੈ ਮਰਦਾਨਗੀ ਤੇਰੀ। ਅੱਗਾ ਪਰਦੇਸੀ ਹੋਇਆ, ਪਿੱਛਾ ਬਿਰਧ ਘਰਾਂ ਵਿੱਚ ਬੈਠਾ ਹੈ। ਦੱਸ ਕਿਸ ਭਾਅ ਵਿਕ ਰਹੀ ਹੈ ਮਰਦਾਨਗੀ ਤੇਰੀ। ਅਗਲਾ ਸ਼ੇਰ ਦੇਖਣਾ ਜੀ। ਚਿੱਟੇ ਨੀਲੇ ਭਗਵੇਂ ਕਾਲੇ ਤੂੰ ਨਕਾਬ ਸਾਂਭ ਰੱਖੇ। ਚਿੱਟੇ ਨੀਲੇ ਭਗਵੇਂ ਕਾਲੇ ਤੂੰ ਨਕਾਬ ਸਾਂਭ ਰੱਖੇ, ਸੜਕਾਂ ਤੇ ਨੱਚਦੀ ਵੇਖੀ ਦਰਿੰਦਗੀ ਤੇਰੀ। ਚਿੱਟੇ ਨੀਲੇ ਭਗਵੇਂ ਕਾਲੇ ਨਕਾਬ ਤੂੰ ਸਾਂਭ ਰੱਖੇ, ਸੜਕਾਂ ਤੇ ਨੱਚਦੀ ਵੇਖੀ ਦਰਿੰਦਗੀ ਤੇਰੀ। ਮਕਤਾ ਹੈ ਜੀ। ਜਦੋਂ ਤੂੰ ਕੁਝ ਸਵਾਰ ਨਹੀਂ ਸਕਦਾ, ਨਾ ਹੀ ਵਿਗਾੜ ਸਕਦਾ ਏਂ। ਜਦੋਂ ਤੂੰ ਕੁਝ ਸਵਾਰ ਨਹੀਂ ਸਕਦਾ, ਨਾ ਹੀ ਵਿਗਾੜ ਸਕਦਾ ਏਂ, ਔਲਖ ਦੇ ਕਿਸ ਕੰਮ ਆਉਣੀ ਕੀਤੀ ਬੰਦਗੀ ਤੇਰੀ। ਨਾ ਸੀ ਨਾ ਹੈ ਮਨਜ਼ੂਰ ਸਾਨੂੰ ਜਾਦੂਗਰੀ ਤੇਰੀ, ਰਾਠਾਂ ਨੂੰ ਹੀ ਸਦਾ ਰਾਸ ਆਈ ਜਾਦੂਗਰੀ ਤੇਰੀ। ਧੰਨਵਾਦ।